ਅੱਜ ਦੀ ਜੋ ਮੀਟਿੰਗ ਅਕਾਲੀ ਵਰਕਰਾਂ ਦੀ ਜਿਹੜੀ ਹੈ, ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਦਰਬਾਰ ਸਾਹਿਬ ਵਿੱਚ ਆਲੇ ਦੁਆਲੇ ਦੇ ਕੁਝ ਵਰਕਰ ਸਾਹਿਬਾਨਾਂ ਦੀ ਸੱਦੀ ਗਈ ਹੈ। ਇਹ 13-14 ਤਰੀਕ ਨੂੰ ਵਿਸਾਖੀ ਦਾ ਦਿਨ ਜਿਹੜਾ ਵਾ, ਉਹ ਡੇਰੇ ਬਾਬੇ ਨਾਨਕ ਵਿੱਚ ਬੜੀ ਵੱਡੀ ਪੱਧਰ ਤੇ ਮਨਾਇਆ ਜਾਊਗਾ। ਕਦੇ ਕਹਿੰਦੇ ਸੀਗੇ ਵੱਡ ਵਡੇਰੇ, ਵਿਸਾਖੀ ਡੇਰੇ ਦੀ ਤੇ ਛਾਂ ਵਿਹੜੇ ਦੀ। ਤੇ ਮੈਂ ਸਮਝਦਾ ਕਿ ਜਿੰਨੀ ਕੁ ਸਾਡੇ ਵਰਕਰਾਂ ਨੂੰ ਪ੍ਰਮਾਤਮਾ ਨੇ ਤਾਕਤ ਦਿੱਤੀ ਹੈ, ਉਸ ਸੋਚ ਦੇ ਨਾਲ ਅਸੀਂ ਇੱਥੇ ਵੱਡੇ ਕਬੱਡੀ ਦੇ ਮੈਚ ਜਿਹੜੇ ਨੇ ਉਹ 14 ਤਰੀਕ ਨੂੰ ਕਰਨ ਦਾ ਫੈਸਲਾ ਕੀਤਾ ਵਾ। ਅੱਜ ਇਸ਼ਤਿਹਾਰ ਵਰਕਰ ਜਿਹੜੇ ਆ ਉਹ ਲਾਉਣਗੇ ਔਰ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਨਾ ਵਾਂ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ, ਰੌਣਕ ਨੂੰ ਵਧਾਉਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੰਨਾ ਕੁਝ ਕਹਿੰਦਾ ਹੋਇਆ, ਸਭ ਨੂੰ ਵਧਾਈ ਦਿੰਦਾ ਹੋਇਆ, ਫਤਿਹ ਅਰਜ਼ ਕਰਨਾ। ਵਾਹਿਗੁਰੂ ਖਾਲਸਾ।
ਤੁਸੀਂ ਅੰਦਰ ਸਪੀਚ ਕਰਦਿਆਂ ਬੋਲਿਆ ਵਾ ਕਿ ਵਿਚਾਰੇ ਚੌੜੇ ਨੇ ਗੋਲੀ ਨਹੀਂ ਮਾਰੀ।